ਖ਼ਤ ਲਿਖੀਂ। ਹੋ ਸਕੇ ਤਾਂ ਫਿਰ ਦੁਬਾਰਾ ਖ਼ਤ ਲਿਖੀਂ, ਇਸ ਤਰ੍ਹਾਂ ਦਾ ਹੀ ਪਿਆਰਾ ਖ਼ਤ ਲਿਖੀਂ। ਕੀਮਤਾਂ ਦੇ ਚੜ੍ਹ ਰਹੇ ਬਾਜ਼ਾਰ ਵਿੱਚ ਹੋ ਰਿਹਾ ਕਿੱਦਾਂ ਗੁਜ਼ਾਰਾ, ਖ਼ਤ ਲਿਖੀਂ। ਆ ਗਿਆ ਮਹਿਬੂਬ ਤੇਰਾ ਪਰਤ ਕੇ, ਕਰ ਗਿਆ ਜਾਂ ਫਿਰ ਕਿਨਾਰਾ, ਖ਼ਤ ਲਿਖੀਂ। ਹੋ ਰਿਹਾ ਕੀ ਖੇੜਿਆਂ ਤੇ ਝੰਗ ਵਿੱਚ, ਵਸ ਰਿਹਾ ਕਿੱਦਾਂ ਹਜ਼ਾਰਾ, ਖ਼ਤ ਲਿਖੀਂ। ਰਹਿੰਦੀਆਂ ਸਨ ਜਿਸ 'ਚ ਹਰ ਪਲ ਰੌਣਕਾਂ, ਹੈ ਉਹ ਛੱਜੂ ਦਾ ਚੁਬਾਰਾ, ਖ਼ਤ ਲਿਖੀਂ। ਮੇਰੇ ਬਾਰੇ ਸੋਚਦੇ ਉਹ ਕਿਸ ਤਰ੍ਹਾਂ, ਲੋਕ ਜੋ ਕਰਦੇ ਇਸ਼ਾਰਾ, ਖ਼ਤ ਲਿਖੀਂ। ਪਿੰਡ ਹੁਣ ਸੁਣਿਆ ਸਮੈਕਾਂ ਵਿਕਦੀਆਂ, ਦੇਖ ਕੇ ਅੱਖੀਂ ਨਜ਼ਾਰਾ, ਖ਼ਤ ਲਿਖੀਂ। ਭਾਲਦਾ ਸੀ ਮੌਤ ਨੂੰ ਜੋ ਰਾਤ ਦਿਨ, ਭਾਲਦਾ ਸੀ ਮੌਤ ਨੂੰ ਜੋ ਰਾਤ ਦਿਨ, ਜੇ ਮਿਲੇ ਸਾਦਿਕ ਵਿਚਾਰਾ, ਖ਼ਤ ਲਿਖੀਂ। ਜੇ ਮਿਲੇ ਸਾਦਿਕ ਵਿਚਾਰਾ, ਖ਼ਤ ਲਿਖੀਂ।